ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਹੈ ਸਾਰਿਆਂ ਨੂੰ ਕਿ ਇਦਾਂ ਦੀ ਜਿਹੜੀ ਉਪਰਾਲੇ ਆਪਾਂ ਨੂੰ ਕਰਦੇ ਰਹਿਣੇ ਚਾਹੀਦੇ, ਆਪਣਾ ਸਹਿਯੋਗ ਸਮਾਜ ਦੇ ਲਈ, ਭਲਾਈ ਦੇ ਲਈ ਕਰਦੇ ਰਹਿਣਾ ਚਾਹੀਦਾ, ਤਾਂ ਕਿ ਪ੍ਰਮਾਤਮਾ ਵੀ ਇਹਦੇ ਵਿੱਚ ਸਾਡਾ ਜਾਨ ਸਹਾਈ ਹੋਵੇ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ ਜੀ, ਜੈ ਜੈ ਸ਼੍ਰੀ ਰਾਮ।
ਅੱਜ ਜਿਹੜਾ ਸਹਾਰਾ ਕਲੱਬ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਸਾਰਿਆਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ ਬੂਟੇ ਵੰਡ ਕੇ ਆਪਾਂ ਸਾਰੇ ਆਓ ਰਲ ਮਿਲ ਕੇ ਗ੍ਰੀਨ DIWALI ਮਨਾਈਏ ਤੇ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ DIWALI ਦੀਆਂ ਲੱਖ ਲੱਖ ਵਧਾਈਆਂ। ਵਿਸ਼ਵਕਰਮਾ ਦੇ ਜਿਹੜੇ ਬੰਦੇ ਲੱਖ ਲੱਖ ਵਧਾਈਆਂ।
ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਵਧੀਆ ਔਰ ਭਾਗਾਂ ਵਾਲਾ ਦਿਨ ਆ ਕਿ ਅੱਜ ਲੋਕ ਆਪਣੇ ਘਰਾਂ 'ਚ ਦੀਪਮਾਲਾ ਕਰਦੇ ਆ ਔਰ ਦੀਪਮਾਲਾ ਦੇ ਨਾਲ ਨਾਲ ਜਿਹੜੇ ਲੋਕ ਪਟਾਕੇ ਫੋੜ ਕੇ ਪ੍ਰਦੂਸ਼ਣ ਜ਼ਿਆਦਾ ਫੈਲਾਉਂਦੇ ਆ, ਉਹਨਾਂ ਦੇ ਉਲਟ ਅਸੀਂ ਇੱਕ ਉਪਰਾਲਾ ਕੀਤਾ ਸਹਾਰਾ ਗਰੁੱਪ ਵੱਲੋਂ ਗ੍ਰੀਨ DIWALI ਮਨਾਉਣ ਦਾ, ਔਰ ਹਰੇਕ ਪਰਿਵਾਰ ਨੂੰ ਜੋ ਸਾਡੇ ਵਿੱਚੋਂ ਲੰਘ ਰਹੇ ਆ, ਉਹਨਾਂ ਨੂੰ ਬੂਟੇ ਦੇ ਰਹੇ ਆ, ਆਪਣੇ ਘਰਾਂ 'ਚ ਬੂਟੇ ਲਾਓ, ਕਿਉਂਕਿ ਸਤਿਗੁਰਾਂ ਦੀ ਪਾਣੀ ਅ, ਪਾਵਨ ਬਾਣੀ ਦਾ ਸ਼ਬਦ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਦੇਖੋ, ਅਸੀਂ ਪਾਣੀ ਵੀ ਗੰਦਾ ਕਰ ਲਿਆ, ਅਸੀਂ ਆਪਣੀ ਹਵਾ ਵੀ ਗੰਦੀ ਕਰ ਲਈ, ਅਸੀਂ ਆਪਣੀ ਧਰਤੀ ਵੀ ਗੰਦੀ ਕਰ ਲਈ, ਕਿਉਂਕਿ ਧਰਤੀ ਵੀ ਨਸ਼ੇ ਤੇ ਲੱਗੀ ਹੋਈ ਆ। ਪ੍ਰਦੂਸ਼ਣ ਕਰਕੇ ਆਪਣਾ ਹਵਾ ਵੀ ਜਿਹੜੀ ਆਕਸੀਜਨ ਆਪਣੀ ਬਹੁਤ ਗੰਦੀ ਆ। ਔਰ ਮੈਂ ਸਾਰੇ ਅ, ਸਾਥੀਆਂ ਨੂੰ ਅਪੀਲ ਕਰਦਾ, ਆਪਣੇ ਘਰ ਬੂਟੇ ਲਾ ਕੇ ਗ੍ਰੀਨ DIWALI ਮਨਾਓ ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਕੁਛ ਸੇਧ ਦਿੱਤੀ ਜਾ ਸਕੇ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਮੁਬਾਰਕਾਂ।
ਅੱਜ DIWALI ਦੇ ਸ਼ੁਭ ਅਵਸਰ ਤੇ ਸਹਾਰਾ ਵੈਲਫੇਅਰ ਕਲੱਬ ਵੱਲੋਂ ਇੱਕ ਬਹੁਤ ਹੀ ਮੇਨ ਉਪਰਾਲਾ ਕੀਤਾ ਗਿਆ, ਜੋ ਕਿ ਹਰ ਸਾਲ ਕੀਤਾ ਜਾਂਦਾ ਹੈ ਗ੍ਰੀਨ DIWALI ਦਾ। ਇਸ ਦਿਨ ਭਗਵਾਨ ਰਾਮ ਦੀ ਕਿਰਪਾ ਦੇ ਨਾਲ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕਲੱਬ ਦੇ ਵੱਲੋਂ ਬੂਟੇ ਡਿਸਟ੍ਰੀਬਿਊਟ ਕਰਦੇ ਹਾਂ।
ਜੋ ਕਿ ਇੱਕ ਸੁਨੇਹਾ ਦਿੱਤਾ ਜਾਂਦਾ ਹੈ ਸੰਸਾਰ ਦੇ ਵਿੱਚ, ਸਮਾਜ ਦੇ ਵਿੱਚ, ਕਿ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨੂੰ ਆਪਾਂ ਪ੍ਰਦੂਸ਼ਣ ਰਹਿਤ ਕਰ ਸਕੀਏ। ਆਓ ਸਾਡੇ ਨਾਲ ਰਲ ਕੇ ਇੱਕ ਬੂਟਾ ਜ਼ਰੂਰ ਲਾਓ। ਇਸ ਮੌਕੇ ਤੇ ਪਹੁੰਚੇ ਹੋਏ ਜਿੰਨੇ ਵੀ ਸੱਜਣ ਆ ਸਾਡੇ, ਜਿੰਨੇ ਵੀ ਕਲੱਬ, ਸਮਾਜਿਕ ਸੰਸਥਾਵਾਂ ਪਹੁੰਚੀਆਂ ਹੋਈਆਂ, ਮੈਂ ਆਪਣੇ ਵੱਲੋਂ ਤੇ ਆਪਣੇ ਕਲੱਬ ਵੱਲੋਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਆ ਤੇ ਇਦਾਂ ਹੀ ਆਸ ਕਰਦਾ ਵਾਂ ਕਿ ਸਾਡੇ ਜਿਹੜੇ ਸਮਾਜ ਸੇਵੀ ਆ, ਸਾਡੇ ਪਤਵੰਤੇ ਸੱਜਣ ਆ, ਜਿਹੜੇ ਮੇਰੇ ਨਾਲ ਸੋਢੀ ਸਾਹਿਬ ਖੜੇ ਨੇ, ਲਾਕੜਾ ਸਾਹਿਬ ਨੇ, ਸਾਡੇ ਨਾਲ ਮਹਾਜਨ ਸਾਹਿਬ ਨੇ, ਖਾਸ ਤੌਰ ਤੇ ਮੈਂ ਸਨੀ ਭਾਟੀਆ ਜੀ, ਜਿੰਨੇ ਵੀ ਸਾਡੇ ਮੈਂਬਰ ਨੇ, ਮਢਾ ਸਾਹਿਬ ਸਾਡੇ ਵਿੱਚ ਆਏ ਨੇ, ਮਨੀਸ਼ ਧੀਰ ਜੀ ਆਏ ਨੇ, ਕੱਕੜ ਸਾਹਿਬ ਆਏ ਨੇ, ਯੂਥ ਵੈਲਫੇਅਰ ਕਲੱਬ ਆਇਆ ਹੋਇਆ ਸਾਡੇ ਵਿੱਚ, ਅੰਬੇਦਕਰ ਕਲੱਬ ਆਇਆ ਹੋਇਆ, ਸਾਡੇ ਕਲੱਬ ਵਾਲੇ ਖੜੇ ਹੋਏ ਨੇ, ਸਾਡਾ ਨਕੋਦਰ, ਮੈਂ ਆਏ ਹੋਏ ਜਿੰਨੇ ਵੀ ਸਾਡੇ ਸੱਜਣ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਤੇ ਇੱਕ ਅਪੀਲ ਕਰਨਾ ਚਾਹੁੰਦਾ, ਇੱਕ ਬੇਨਤੀ ਕਰਨਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਆਪਾਂ ਆਪਣੇ ਸ਼ਹਿਰ ਨੂੰ ਇੱਕ ਵੱਖਰੀ ਲੈਵਲ ਤੇ ਲੈ ਕੇ ਚੱਲੀਏ।